ਜਿੱਥੇ ਲੋਕ ਸਭਾ ਚੋਣਾਂ ਆ ਰਹੀਆਂ ਹਨ, ਉਸ ਦੇ ਨਜ਼ਰ ਦੇਖਦੇ ਹੋਇਆਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ ਵੀ ਆਪਣੇ ਪੱਤੇ ਖੋਲ੍ਹਣੇ ਸ਼ੁਰੂ ਕਰ ਦਿੱਤੇ ਗਏ ਹਨ। ਉੱਥੇ ਹੀ ਅੰਮ੍ਰਿਤਸਰ ਤੋਂ ਜਿੱਥੇ ਕੁਲਦੀਪ ਸਿੰਘ ਧਾਲੀਵਾਲ ਨੂੰ ਟਿਕਟ ਦਿੱਤੀ ਗਈ, ਉੱਥੇ ਦੇਖ ਸਕਦੇ ਹੋ ਉਹਨਾਂ ਦੇ ਵਰਕਰਾਂ ਵਿੱਚ ਕਿੰਨੀ ਖੁਸ਼ੀ ਉਤਸ਼ਾਹ ਪਾਈ ਜਾ ਰਹੀ ਹੈ। ਢੋਲ ਢਮੱਕੇ ਵਜਾਏ ਜਾ ਰਹੇ ਨੇ ਤੇ ਉਹਨਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਜਾ ਰਿਹਾ ਹੈ। ਇਸ ਸਮੇਂ ਉਹ ਗੱਲ ਕਰੀਏ ਖਡੂਰ ਸਾਹਿਬ ਦੀ ਤਾਂ ਲਾਲਜੀਤ ਸਿੰਘ ਭੁੱਲਰ, ਜੋ ਕਿ ਕੈਬਨਿਟ ਮਿਨਿਸਟਰ ਨੇ, ਅੰਮ੍ਰਿਤਸਰ ਤੋਂ ਜੋ ਟਿਕਟ ਕੁਲਦੀਪ ਸਿੰਘ ਧਾਲੀਵਾਲ ਨੂੰ ਦਿੱਤੀ ਗਈ ਹੈ, ਉਹ ਵੀ ਕੈਬਨਿਟ ਮਿਨਿਸਟਰ ਨੇ। ਉੱਥੇ ਅਸੀਂ ਗੱਲ ਕਰੀਏ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ, ਜੋ ਪਹਿਲਾਂ ਵੀ ਉੱਥੋਂ ਐਮਪੀ ਨੇਗੇ। ਤੁਸੀਂ ਦੇਖ ਸਕਦੇ ਹੋ ਮੀਤ ਹੇਅਰ ਨੂੰ ਜਦੋਂ ਟਿਕਟ ਦਿੱਤੀ ਗਈ, ਉਸ ਤੋਂ ਬਾਅਦ ਉਹਨਾਂ ਦੇ ਵਰਕਰਾਂ 'ਚ ਖੁਸ਼ੀ ਉਤਸ਼ਾਹ ਪਾਈ ਜਾ ਰਿਹਾ ਤੇ ਉਹਨਾਂ ਦੇ ਮੂੰਹ ਮਿੱਠੇ ਕਰਾ ਕੇ ਸਵਾਗਤ ਕੀਤਾ ਜਾ ਰਿਹਾ ਹੈ। ਗੱਲ ਕਰੀਏ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ ਅਤੇ ਫਰੀਦਕੋਟ ਤੋਂ ਗੱਲ ਕਰੀਏ ਤਾਂ ਕਰਮਜੀਤ ਸਿੰਘ ਅਨਮੋਲ, ਜੋ ਕਿ ਸੰਗਰੂਰ ਤੋਂ ਚਰਚਾਵਾਂ ਚੱਲ ਰਹੀਆਂ ਸਨ ਹੁਣ, ਪਰ ਫਰੀਦਕੋਟ ਦੀਆਂ ਚਰਚਾਵਾਂ ਹੁਣ ਬਾਜ਼ਾਰ ਗਰਮ ਹੋ ਚੁੱਕੇ ਹਨ। ਉੱਥੇ ਬਠਿੰਡੇ ਦੀ ਗੱਲ ਕਰੀਏ ਤਾਂ ਗੁਰਮੀਤ ਸਿੰਘ ਖੁੱਡੀਆਂ, ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਜੋ ਕੈਬਨਿਟ ਮਿਨਿਸਟਰ ਨੇ ਤੇ ਪਟਿਆਲੇ ਤੋਂ ਡਾਕਟਰ ਬਲਬੀਰ ਸਿੰਘ ਨੂੰ ਟਿਕਟ ਦਿੱਤੀ ਗਈ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਕੈਬਨਿਟ ਮੰਤਰੀ ਮੀਤ ਹੇਅਰ।
ਦੇਖੋ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਜੀ ਦਾ ਤੇ ਸਮੁੱਚੀ ਸਾਰੀ ਲੀਡਰਸ਼ਿਪ ਦਾ, ਪੀਏਸੀ ਦਾ, ਸੰਦੀਪ ਪਾਠਕ ਜੀ ਦਾ, ਰਾਘਵ ਜੀ ਦਾ, ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਦੁਬਾਰਾ ਇੱਕ ਵਾਰ ਮੇਰੇ ਤੇ ਫਿਰ ਵਿਸ਼ਵਾਸ ਜਿਹੜਾ ਉਹ ਕੀਤਾ। ਕਿਉਂਕਿ ਮੈਂ ਜਦੋਂ ਤੋਂ ਪਾਰਟੀ ਬਣੀ ਹੈ, ਉਦੋਂ ਤੋਂ ਪਾਰਟੀ ਦਾ ਸਿਪਾਹੀ ਹਾਂ, ਅਰਵਿੰਦ ਕੇਜਰੀਵਾਲ ਜੀ ਦੇ ਨਾਲ ਜਿਹੜਾ ਲੱਗੇ ਹੋਏ ਆਂਗੇ। ਪਹਿਲਾਂ ਬੂਥ ਤੇ ਡਿਊਟੀ ਵੀ ਨਿਭਾਉਂਦੇ ਰਹੇ ਹਾਂ। ਉਸ ਤੋਂ ਬਾਅਦ ਮੈਂ ਯੂਥ ਦਾ ਪੰਜਾਬ ਦਾ ਪ੍ਰਧਾਨ ਵੀ ਬਣਿਆ। ਉਸ ਤੋਂ ਬਾਅਦ ਪਾਰਟੀ ਨੇ 2017 ਦੇ ਵਿੱਚ ਟਿਕਟ ਦਿੱਤੀ ਤਾਂ ਬਰਨਾਲੇ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ ਤੇ ਜਦੋਂ ਉਹ ਕਹਿੰਦੇ ਸੀ ਵੀ ਕਾਂਗਰਸ ਦੀ ਵੇਵ ਸੀ, ਉਸ ਵੇਵ ਦੇ ਵਿੱਚ ਮੈਨੂੰ ਬਰਨਾਲੇ ਦੇ ਲੋਕਾਂ ਨੇ ਐਮਐਲਏ ਬਣਾਇਆ ਤੇ ਉਸ ਤੋਂ ਬਾਅਦ 22 ਚ ਬਹੁਤ ਵੱਡੀ ਲੀਡ ਬਰਨਾਲੇ ਤਕਰੀਬਨ 40,000 ਵੋਟਾਂ ਦੇ ਨਾਲ ਐਮਐਲਏ ਬਣਾਇਆ ਤੇ ਫਿਰ ਪਾਰਟੀ ਨੇ ਮੈਨੂੰ ਪਿਛਲੇ 2 ਸਾਲ ਤੋਂ ਮੰਤਰੀ ਬਣਾਇਆ ਹੋਇਆ। ਬੜੇ ਇੰਪੋਰਟੈਂਟ ਮੇਰੇ ਕੋਲੇ ਹੁਣ ਤੱਕ ਮੈਂ 9-10 ਡਿਪਾਰਟਮੈਂਟਸ ਦਾ ਮੰਤਰੀ ਰਹਿ ਚੁੱਕਿਆ, ਐਕਸਪੀਰੀਅੰਸ ਕਰ ਚੁੱਕਿਆ ਤੇ ਹੁਣ ਇੱਕ ਵਾਰੀ ਫੇਰ ਮੈਨੂੰ ਮਤਲਬ ਕਿ ਪਿਛਲੇ 7 ਸਾਲ 'ਚ ਤੀਜੀ ਵਾਰੀ ਜਿਹੜੀ ਟਿਕਟ ਦਿੱਤੀ ਹੈ, ਉਹ ਵੀ ਉਸ ਹਲਕੇ ਤੋਂ ਜਿਹਨੂੰ ਕਿਹਾ ਜਾਂਦਾ ਵੀ ਆਮ ਆਦਮੀ ਪਾਰਟੀ ਦਾ ਧੁਰਾ ਸੰਗਰੂਰ, ਜਿੱਥੋਂ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੋਈ, ਜਿੱਥੋਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਤੇ ਜਿੱਥੋਂ ਮੈਨੂੰ ਲੱਗਦਾ ਵੀ ਜਿਹੜਾ ਸੀਐਮ ਬਣਨ ਵਾਲਾ ਉਹ ਵੀ ਉਹ ਜਿਹੜਾ ਸੰਗਰੂਰ ਤੋਂ ਜਿਹੜੀ ਸ਼ੁਰੂਆਤ ਹੋਈ ਸਰਕਾਰ ਬਣਨ ਦੀ।
ਨੀਚੇ ਹੀ ਹੈ, ਉਹ ਹੈ ਨਾ। ਰਾਜਧਾਨੀ ਕਿਹਾ ਜਾਂਦਾ।
ਸੋ ਉਸ ਸੀਟ ਤੋਂ ਜਿਹੜੀ ਜ਼ਿੰਮੇਵਾਰੀ ਮੇਰੀ ਲਾਈ ਹੈ, ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਤੇ ਆਪਣੇ ਵੱਲੋਂ ਮੈਂ ਇਮਾਨਦਾਰੀ ਨਾਲ ਜਿਹੜੀ ਹੈ, ਕਿਉਂਕਿ ਪਹਿਲਾਂ ਵੀ ਜਿੱਥੇ ਡਿਊਟੀ ਲਾਈ ਹੈ ਹਮੇਸ਼ਾ ਇਮਾਨਦਾਰੀ ਨਾਲ ਮਿਹਨਤ ਕੀਤੀ ਹੈ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸਕਸੈਸਫੁਲ ਵੀ ਹੋਇਆ ਤੇ ਉਮੀਦ ਹੈ ਕਿ ਮੈਨੂੰ ਸੰਗਰੂਰ ਦੇ ਲੋਕ ਜਿਹੜੇ ਆ, ਪਹਿਲਾਂ ਵੀ ਮੈਨੂੰ ਬਹੁਤ ਬਰਨਾਲੇ ਤੋਂ ਪਿਆਰ ਮਿਲਿਆ, ਸੰਗਰੂਰ ਤੋਂ ਲੋਕ ਜਿਹੜੇ ਆ ਸਾਥ ਦੇਣਗੇ ਤੇ ਵੱਡੀ ਲੀਡ ਨਾਲ ਜਿਹੜੀ ਸੰਗਰੂਰ ਸੀਟ ਜਿੱਤ ਕੇ ਜਿਹਦੀ ਆਮ ਆਦਮੀ ਪਾਰਟੀ ਦੀ ਝੋਲੀ ਜਿਹੜੀ ਉਹ ਪਾਵਾਂਗੇ।
ਹਿੰਦੀ 'ਚ ਸਰ।
हमारी सरकार ने बहुत अच्छा काम किया, 600 यूनिट बिजली पूरे पंजाब के लोगों को मुफ्त दी और वो ऐसा वादा था जो बहुत से ऑपोजिशन के लोगों को भी लग रहा था, इवन मीडिया को भी लग रहा था कि अगर 600 यूनिट का वादा सरकार ने कर तो लिया, लेकिन 2027 के पास जाके, इलेक्शन के पास जाके सरकार पूरा करेगी। लेकिन हमने पहले 6 महीनों में किया। कच्चे जो टीचर्स थे उनको पक्का करने का काम सरकार ने पहले 6 महीने में किया। तो लोगों में पॉजिटिविटी है और हमें लगता है कि सिर्फ संगरूर नहीं, 13 की 13 लोकसभा की सीट आम आदमी पार्टी पंजाब से जीतेगी।
ਠੀਕ ਹੈ।
ਰਵਿਦਾਸ ਸੀਗਾ ਜਦੋਂ ਕੈਂਡੀਡੇਟਾਂ ਦੀ ਸਾਡੀ ਪਾਰਟੀ ਨੇ
ਪਿੱਛੇ ਥੋੜਾ, ਹਾਂ, ਇੱਥੇ ਠੀਕ।
ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਆਲ ਇੰਡੀਆ ਦੇ ਜਨਰਲ ਸਕੱਤਰ, ਰਾਜ ਸਭਾ ਮੈਂਬਰ ਡਾਕਟਰ ਸੰਜੀਵ ਪਾਠਕ ਜੀ ਤੇ ਪੂਰੀ ਹਾਈ ਕਮਾਂਡ ਨੇ ਅੱਜ 8 ਕੈਂਡੀਡੇਟਾਂ ਦੀ ਜਿਹੜੀ ਲੋਕ ਸਭਾ ਵਾਸਤੇ ਪਹਿਲੀ ਲਿਸਟ ਜਿਹੜੀ ਜਾਰੀ ਕੀਤੀ ਹੈ ਔਰ ਮੈਨੂੰ ਗੁਰੂ ਰਾਮਦਾਸ ਜੀ ਦੀ ਨਗਰੀ ਤੋਂ, ਅੰਮ੍ਰਿਤਸਰ ਤੋਂ ਪਾਰਟੀ ਨੇ ਉਮੀਦਵਾਰ ਜਿਹੜਾ ਉਹ ਘੋਸ਼ਿਤ ਕੀਤਾ। ਪਾਰਟੀ ਨੇ ਮੇਰੀ ਵਫਾਦਾਰੀ ਨੂੰ ਦੇਖ ਕੇ, ਮੇਰੀ ਮਿਹਨਤ ਨੂੰ ਦੇਖ ਕੇ ਫੈਸਲਾ ਕੀਤਾ। ਇੱਕ ਸਧਾਰਨ ਪਰਿਵਾਰ ਵਿੱਚ ਉੱਠ ਕੇ, ਆਮ ਕਿਸਾਨ ਦੇ ਪੁੱਤ ਵੱਲੋਂ ਉੱਠ ਕੇ ਜੇ ਕਿਸੇ ਨੂੰ ਲੋਕ ਸਭਾ ਦੀ ਟਿਕਟ ਮਿਲ ਸਕਦੀ ਹੈ ਮਿਹਨਤ ਕਰਕੇ, ਵਫਾਦਾਰੀ ਕਰਕੇ, ਉਹ ਸਿਰਫ ਆਮ ਆਦਮੀ ਪਾਰਟੀ ਹੈ। ਔਰ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਉਹਨਾਂ ਦਾ ਸਲੋਗਨ ਹੈ ਕਿ ਅਸੀਂ ਹਿੰਦੁਸਤਾਨ ਦੀ ਸਿਆਸਤ ਕਰਨ ਨਹੀਂ ਆਏ, ਹਿੰਦੁਸਤਾਨ ਦੀ ਸਿਆਸਤ ਵਿੱਚ ਬਦਲਾਅ ਕਰਨ ਆਏ ਹਾਂ। ਇਹ ਬਦਲਾਅ ਦਾ ਇੱਕ ਪ੍ਰਤੀਕ ਹੈ ਕਿ ਤੁਹਾਡੇ ਸਾਹਮਣੇ ਇੱਕ ਆਮ ਗਰੀਬ ਘਰ ਦਾ ਬੱਚਾ ਜਿਹੜਾ, ਇੱਕ ਆਮ ਕਿਸਾਨ ਦਾ ਪੁੱਤ ਜਿਹੜਾ ਬੈਠਾ, ਜਿਹਨੂੰ ਅੱਜ ਲੋਕ ਸਭਾ ਲਈ ਪਹਿਲਾਂ, ਇਹ ਤੋਂ ਪਹਿਲਾਂ ਇਸੇ ਹਲਕੇ ਤੋਂ, ਅਜਨਾਲੇ ਤੋਂ ਵਿਧਾਨ ਸਭਾ ਦੀ ਟਿਕਟ ਦਿੱਤੀ। ਅਜਨਾਲਾ ਨਿਵਾਸੀਆਂ ਨੇ ਐਮਐਲਏ ਬਣਾਇਆ ਔਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ। ਪਹਿਲੀ ਜਿਹੜੀ ਲਿਸਟ ਸੀ ਟੌਪ 10, ਮੈਨੂੰ ਇਸ ਗੱਲ ਦਾ ਵੀ ਬਹੁਤ ਪ੍ਰਾਊਡ ਹੈ ਕਿ ਪਹਿਲੀ ਉਦੋਂ ਜਿਹੜੀ ਲਿਸਟ ਆਈ ਸੀਗੀ ਕੈਬਨਿਟ ਦੀ, ਉਦੋਂ ਮੈਂ ਟੌਪ 10 ਦੇ ਵਿੱਚ ਸੀਗਾ। ਅੱਜ ਵੀ ਪਾਰਟੀ ਨੇ ਪਹਿਲੀ ਲਿਸਟ ਤੇ ਪਹਿਲਾ ਨਾਂ ਜਿਹੜਾ ਤੈਅ ਕੀਤਾ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਔਰ ਮੈਂ ਕਹਿਣਾ ਚਾਹੁੰਦਾ ਕਿ 2 ਸਾਲ ਜਿਹੜਾ ਮੈਂ ਵਿਧਾਨ ਸਭਾ ਦੇ ਵਿੱਚ ਕੰਮ ਕੀਤਾ, ਜਿਹੜਾ ਮੈਂ 2 ਸਾਲ ਦੇ ਵਿੱਚ ਰਿਕਾਰਡ ਕਾਇਮ ਕੀਤਾ ਕਿ ਕਰੀਬ 11,000 ਏਕੜ ਜ਼ਮੀਨ ਪੰਜਾਬ ਦੇ ਵਿੱਚੋਂ ਨਜਾਇਜ਼ ਕਬਜ਼ਿਆਂ ਦੀ ਜਿਹੜੀ ਛੁਡਾਈ ਸੀਗੀ, ਕਰੀਬ 3000 ਕਰੋੜ ਦੀ ਉਹ ਬਣਦੀ ਹੈ। ਔਰ ਮੇਰੇ ਕੋਲ NRI ਮਹਿਕਮਾ ਸੀਗਾ ਤੇ ਮੈਂ ਕੋਈ ਕਰੀਬ 1500 NRI ਦੇ ਕੇਸਾਂ ਦਾ 2 ਸਾਲਾਂ ਦੇ ਵਿੱਚ ਨਿਪਟਾਰਾ ਕੀਤਾ। ਇੱਕ ਰਿਕਾਰਡ ਹੈ। ਕਿਸੇ ਨੇ ਅੱਜ ਤੱਕ ਕੋਈ ਪੰਜਾਬ ਦਾ ਸਿਆਸਤਦਾਨ ਹੱਥ ਖੜਾ ਕਰਕੇ ਦੱਸ ਦੇ ਕਿਸੇ ਨੇ 5 ਮਰਲੇ ਵੀ ਜਗ੍ਹਾ ਛੁਡਾਈ ਹੋਵੇ।
ਕੀ ਹਾਲ ਹੈ?
ਔਰ ਮੈਨੂੰ ਮਤਲਬ ਪਰਮਾਤਮਾ ਦੇ ਉੱਤੇ ਵਿਸ਼ਵਾਸ ਹੈ, ਗੁਰੂ ਰਾਮਦਾਸ, ਕੱਲ੍ਹ ਮੱਥਾ ਟੇਕਣ ਜਾਵਾਂਗੇ।
ਗੁਰਪ੍ਰੀਤ ਬੋਲ ਰਿਹਾ ਜੀ।
ਬਾਬਾ ਬੁੱਢਾ ਸਾਹਿਬ ਜੀ ਦੇ ਮੱਥਾ ਟੇਕ ਕੇ ਆਏ ਹਾਂ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਇੰਨੀ ਸ਼ਕਤੀ ਬਖਸ਼ਣਗੇ ਕਿ ਅੰਮ੍ਰਿਤਸਰ ਨਗਰ ਜਿਹੜਾ ਸ਼ਹਿਰ ਹੈ, ਜਿਹੜਾ ਗੁਰੂ ਰਾਮਦਾਸ ਦੀ ਨਗਰੀ ਹੈ, ਜਿਹੜੇ ਬਹੁਤ ਪੁਰਾਣੇ ਮੁੱਦੇ ਇਸ ਸ਼ਹਿਰ ਦੇ ਰਹਿੰਦੇ ਆ, ਸ਼ਹਿਰ ਜਿਹੜਾ ਇਹਨੂੰ ਵਰਲਡ ਦੇ ਨਕਸ਼ੇ ਤੇ ਖੜਨਾ, ਇਹ ਇੱਕ ਜ਼ਿੰਮੇਵਾਰੀ ਪਈ ਆ। ਲੋਕ ਸਭਾ ਦੇ ਵਿੱਚ ਜਾ ਕੇ ਆਪਣੇ ਅੰਮ੍ਰਿਤਸਰ ਨੂੰ, ਬਾਰਡਰ ਦੇ ਕਿਸਾਨਾਂ ਨੂੰ, ਅਜਨਾਲਾ ਨਿਵਾਸੀਆਂ ਨੂੰ ਔਰ ਪੰਜਾਬ ਦੀ ਇੱਕ ਵੱਡੀ ਲੜਾਈ ਲੜਾਂਗੇ। ਉੱਥੇ ਬਹੁਤ ਵੱਡੀ ਲੜਾਈ ਲੜਨ ਦੀ ਲੋੜ ਹੈ। ਉਹ ਲੜਾਈ ਦਿੱਲੀ ਲੋਕ ਸਭਾ ਦੇ ਵਿੱਚ ਲੜਾਂਗੇ। ਔਰ ਮੇਰਾ ਖਿਆਲ ਹੈ ਕਿ ਜਿੱਦਾਂ ਅਜਨਾਲਾ ਨਿਵਾਸੀਆਂ ਨੂੰ ਇਸ ਗੱਲ ਦਾ ਫਖਰ ਹੁੰਦਾ ਕਿ ਤੁਹਾਡਾ ਚੁਣਿਆ ਉਮੀਦਵਾਰ ਜਿਹੜਾ ਲੋਕ ਵਿਧਾਨ ਸਭਾ ਦੇ ਵਿੱਚ ਕਿੰਨਾ ਕੰਮ ਕੀਤਾ, ਇਦਾਂ ਹੀ ਅੰਮ੍ਰਿਤਸਰ ਨਿਵਾਸੀ ਵੀ ਬਾਅਦ ਦੇ ਵਿੱਚ ਫਖਰ ਕਰਿਆ ਕਰਨਗੇ ਕਿ ਇੱਕ ਆਮ ਬੰਦੇ ਨੂੰ ਵੋਟ ਪਾਈ ਸੀ ਤੇ ਵੋਟ ਦੀ ਕੀ ਕੀਮਤ ਹੈ। ਤੇ ਲੋਕ ਸਭਾ ਦੇ ਅੰਦਰ ਜਾ ਕੇ ਅੰਮ੍ਰਿਤਸਰ ਦੀ ਇੱਕ ਆਵਾਜ਼ ਬਣਾਂਗੇ ਔਰ ਗੁਰੂ ਰਾਮਦਾਸ ਜੀ ਦੇ ਸ਼ਹਿਰ ਦੀਆਂ ਜਿੰਨੀਆਂ ਜਿੰਨੀਆਂ ਵੀ ਸਮੱਸਿਆਵਾਂ, ਇਹਨਾਂ ਨੂੰ ਹੱਲ ਕਰਨ ਵਿੱਚ ਪਹਿਲ ਜਿਹੜੀ ਹੈ ਉਹ ਕਰਾਂਗੇ।
ਆਮ ਆਦਮੀ ਪਾਰਟੀ।